ਹਾਏ ਸੱਜਣਾ ਨੂੰ ਤੂੰ ਵਿਦਾ ਕਰ ਆਈ, ਨੀ ਮੈਂ ਕੀ ਦੇਖਾਂ ਘਰੇ ਜਾ। ਨੀ ਚਾਰੇ ਪਾਵੇ ਪਲੰਗ ਦੇ, ਨੀ ਮੈਂ ਰੋਵਾਂ ਗਲ ਲਾ ਲਾ। ਰੱਜ ਨਾ ਗੱਲਾਂ ਕੀਤੀਆਂ ਤੇ ਮੇਰੇ ਮਨੋਂ ਨਾ ਲੱਥੜੇ ਚਾਅ। ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਮਿੱਠੀ ਜਿਹੀ ਗਲਵੱਕੜੀ ਪਾ ਕੇ, ਮਿੱਠਾ ਜਿਹਾ ਮੈਨੂੰ ਲਾਰਾ ਲਾ ਕੇ, ਮਹੀਨੇ ਕੁ ਤੱਕ ਆਜੂ, ਮਹੀਨੇ ਕੁ ਤੱਕ ਆਜੂ ਸੁਣ ਕੇ ਸੀਨਾ ਠਰ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ, ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ, ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਕੂਕੀ ਜਾਵਾਂ, ਚੰਗਾ ਢੋਲ ਸਿਪਾਹੀਆ। ਖੜ੍ਹੀ ਟੇਸਣ ਤੇ ਕੂਕੀ ਜਾਵਾਂ, ਚੰਗਾ ਢੋਲ ਸਿਪਾਹੀਆ। ਛੇਤੀ ਘਰ ਨੂੰ ਪਾ ਲਈਂ ਮੋੜਾ, ਨਿਆਣੀ ਨਾਰ ਦਿਆ ਮਾਹੀਆ। ਛੇਤੀ ਘਰ ਨੂੰ ਪਾ ਲਈਂ ਮੋੜਾ, ਨਿਆਣੀ ਨਾਰ ਦਿਆ ਮਾਹੀਆ। ਚਾਣਕ ਪਿੰਡ ਵਿੱਚ ਕੱਲਮ ਕੱਲੀ, ਬੈਠੀ ਰੋਂ ਤੇ ਰਾਦਰ ਮੱਲੀ। ਮਰਜ਼ੀ ਤੇਰੀ ਹੀਰਿਆ, ਜਿੰਦ ਸੋਚਾਂ ਵਿੱਚ ਮੜ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ, ਗੱਡੀ ਚੜ੍ਹ ਗਿਆ ਵੇ। ਖੜ੍ਹੀ ਟੇਸਣ ਤੇ ਰਹਿ ਗਈ ਆਪ ਤੂੰ, ਗੱਡੀ ਚੜ੍ਹ ਗਿਆ ਵੇ। ਧੰਨਵਾਦ ਜੀ।